ਉਧਰ ਪਿਛਲੇ ਵਲੌਗਾਂ 'ਚ ਵੀ ਇਹੀ ਗੱਲ ਕਹੀ ਸੀ ਵੀ ਸਿੱਧੂ ਮੂਸੇਵਾਲਾ ਤੇ ਸੌਰਵ ਜੋਸ਼ੀ, ਇਹ ਦੋ ਬੰਦੇ ਜਿਨ੍ਹਾਂ ਨੇ ਇੰਸਪੀਰੇਸ਼ਨ ਮੰਨਦੇ ਅਸੀਂ ਆਪਦੀ ਲਾਈਫ ਦੇ। ਸੋ ਗਾਇਸ, ਤੁਹਾਨੂੰ ਦੱਸਿਆ ਗਮਲੇ ਲੈਣ ਆਏ ਹਾਂ। ਉਹ ਫੇਰ ਬੜੀ ਆਉਂਦੀ ਯਾਰ।
ਆ ਵੀ ਮੈਂ ਤਾਂ ਨਹੀਂ।
Hello guys, welcome to my new vlog. ਤੇ ਸਵਾਗਤ ਕਰਦਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਹੁਣ ਸਾਡਾ ਪਲਾਨ ਇਦਾਂ ਵੀ ਅਸੀਂ ਚੱਲੇ ਆ ਦੋ ਗਮਲੇ ਲੈਣ। ਗਮਲੇ ਮਤਲਬ ਮਿੱਟੀ ਵਾਲੇ। ਇੱਕ ਤੇ ਆ ਦੋ ਦੋ ਹਨ ਦੇ ਇੱਕ ਆਹ ਬੂਟਾ ਤੇ ਇੱਕ ਆ ਜੈਡ ਪਲਾਂਟ ਹੈ। ਜਿਹੜਾ ਜੈਡ ਪਲਾਂਟ ਹੈ ਇੱਕ ਪੁੱਟ ਕੇ ਤੇ ਦੂਜੇ ਨਵੇਂ ਗਮਲੇ ਚ ਲਾ ਦਾਂਗੇ, ਤੇ ਇੱਕ ਆ ਜਿਹੜੇ ਸਦਾਬਹਾਰ ਦੇ ਫੁੱਲ ਆ ਇਹ ਪੁੱਟ ਕੇ ਤੇ ਇਹ ਦੂਸਰੇ ਦੋ ਗਮਲੇ ਹੋਣੇ ਉਹ ਚ ਲਾਵਾਂਗੇ। ਤੇ ਮੋਟਰਸਾਈਕਲ ਤੇ ਲਿਆ ਕੱਢ, ਨਾਲ ਮੇਰੇ ਚੱਲਿਆ ਇੰਦਰ। ਤੇ ਮੌਸਮ ਕੱਲ ਤੈਨੂੰ ਪਹਿਲਾਂ ਜਾ ਕੇ ਮੇਰੀ ਪਹਿਲੀ ਕਲਿੱਪ ਵੇਖੋ, ਤੁਹਾਨੂੰ ਉਹ ਕਲਿੱਪ ਸਵੇਰ ਦੀ ਵਿਖਾਉਣਾ। ਮੀਂਹ ਪੈਣ ਡਿਆ, ਮੈਂ ਲਈ ਸੀ ਕਲਿੱਪ ਪਹਿਲਾਂ, ਉਹ ਵੇਖੋ। ਸੋ ਗਾਇਸ, ਤੁਹਾਨੂੰ ਮੈਂ ਰਾਤੀ ਕਿਹਾ ਨਾ ਵੀ ਦਿਨੇ ਮੀਂਹ ਆਉਣ ਵਾਲਾ ਵਾ। ਕਿੰਨੇ ਦਿਨ ਹੋ ਗਏ ਧੁੱਪ ਲੱਗੀ ਸੀ ਤੇ ਯਾਰ ਤੜਕੇ ਦਾ ਪੈਣ ਡਿਆ ਮੀਂਹ, ਤੜਕੇ ਦਾ ਚਾਰ ਵਜੇ ਤੋਂ ਪਹਿਲਾਂ ਦਾ ਮੀਂਹ ਪੈਣ ਡਿਆ। ਇੰਨਾ ਮੀਂਹ ਪੈਣ ਡਿਆ ਵੀ ਫੇਰ ਉਹ ਹਾਲ ਹੋ ਗਿਆ ਜਿੱਦਾਂ ਪਹਿਲਾਂ ਸੀ। ਜਿਵੇਂ ਤੁਸੀਂ ਵੇਖ ਲਈ ਹੋਣੀ ਕਲਿੱਪ ਮੇਰੀ ਸਵੇਰ ਵਾਲੀ ਮੀਂਹ ਦੀ। ਤੇ ਹੁਣ ਤਾਂ ਮੀਂਹ ਹਟਿਆ ਵਾ, ਤਰੇ ਅਸੀਂ ਕਿ ਚੱਲ ਲੈ ਆਈਏ, ਤੇ ਉਦਾਂ ਇਹ ਆ ਵੀ ਹਵਾ ਹੋ ਚੱਲਣ ਦੀ, ਬੱਦਲ ਫੇਰ ਉਨਾ ਹੀ ਹੋ ਗਿਆ। ਵਾਹਵਾ ਦਿਨ ਹੋ ਗਏ ਮੀਂਹ ਤੇ ਹਟਿਆ ਸੀ ਤੇ ਆ ਫੇਰ ਕੰਮ ਚਾਲੂ ਕਰਤਾ ਇਹਨੇ। ਤੇ ਚੱਲਦੇ ਹੁਣ ਆਪਾਂ ਗਮਲੇ ਲੈ ਕੇ ਆਉਂਦੇ ਦੋ। ਚਲਾ ਮੋਟਰਸਾਈਕਲ ਕਰ ਸਾਹਿਬ, ਇਹ ਦੇਖੋ ਸੇਵਾ ਕਰ ਰਹਾ ਮੋਟਰਸਾਈਕਲ ਕੀ।
ਫੇਰ ਸਾਫ ਰੱਖਿਆ, ਹਲੇ ਧੋਣਾ ਇਹਨੂੰ, ਮੀਂਹ ਬੜਾ ਪੈਣ ਡਿਆ, ਦੋ ਦਿਨ ਹੋ ਗਏ ਤੇ ਫਿਰ ਤਾਂ ਨੀ ਧੋਣ। ਦੋ ਦਿਨ ਨੀ, ਕਿੰਨੇ ਦਿਨ ਹੋ ਗਏ ਮੀਂਹ ਪੈਣ ਡਿਆ।
ਹਾਂ
ਮੈਂ ਸੋਚਿਆ ਪਹਿਲਾਂ ਵੀ ਚੱਲ ਇੱਕ ਦੋ ਦਿਨ ਹਟਦਾ ਚੱਲ, ਫੇਰ ਉਹ ਫੇਰ ਰਾਤੀ ਪੈ ਗਿਆ।
ਮੀਂਹ, ਹਾਂ ਬਾਰਿਸ਼ ਦੀ ਬਾਰਿਸ਼ ਦੀ ਵਜ੍ਹਾ ਨਾਲ ਧੋਣ ਡੇ, ਤੇ ਇੱਕ ਅਸੀਂ ਬਾਰਿਸ਼ ਦੀ ਵਜ੍ਹਾ ਨਾਲ ਇੱਕ ਮਿੱਟੀ ਨਹੀਂ ਪਾਉਣ ਡੇ। ਸਾਡੇ ਕੰਮ ਬੜੇ ਅੜੇ ਆ, ਤੇ ਮੀਂਹ ਨੇ ਬਹੁਤ ਕੰਮ ਰੋਕਿਆ। ਇੱਕ ਮਿੱਟੀ ਦਾ ਕੰਮ ਰੋਕਤਾ, ਇੱਕ ਮੋਟਰਸਾਈਕਲਾਂ ਦਾ, ਤੇ ਇੱਕ ਅਸੀਂ ਆਪ ਜਾਣਾ ਤੇ ਕਿਤੇ ਮਤਲਬ ਬਣੋਈ ਨਹੀਂ ਹੋਣ ਡਿਆ। ਤੇ ਗੱਟੂ ਆ ਗਿਆ ਵਾ, ਗੱਟੂ ਆ ਗਿਆ ਤੇ ਉਹ ਸੁੱਤਾ ਲਿਫਾਫੇ ਉਹਲੇ ਉਹ ਮਗਰਲੇ ਪਾਸੇ ਪਿਆ। ਚਲੋ ਚੱਲਦੇ ਹੁਣ ਆਪਾਂ, ਮਿਲਦੇ ਤੁਹਾਨੂੰ ਨਾਲੇ ਮੌਸਮ ਦਾ ਹੈ ਆ ਮੌਸਮ ਦਾ ਤੁਹਾਨੂੰ ਜਾਇਜ਼ਾ ਦਵਾਉਂਦੇ ਆ।
ਸਟਾਰਟ ਤੇ ਕਰਕੇ ਰੱਖ ਇਹਨੂੰ ਪਹਿਲਾਂ, ਸਟਾਰਟ ਕਰਕੇ ਰੱਖਣਾ ਪੈਣਾ, ਸਟਾਰਟ ਨਹੀਂ ਕੀਤਾ।
ਤੇ ਮੋਟਰਸਾਈਕਲ ਕਰਤਾ ਸਟਾਰਟ, ਚੱਲਦੇ ਹਾਂ। ਨਾਲੇ ਮੌਸਮ ਦਾ ਹਿਸਾਬ ਤਾਂ ਤੁਹਾਨੂੰ ਵਿਖਾਉਂਦੇ, ਰਾਹ ਦੇ ਵਿੱਚ ਵਿਊ ਚੈੱਕ ਕਰਾਉਣੇ। ਵਿਊ ਜਿੱਦਾਂ ਮੈਂ ਰੋਜ਼ ਮੇਰੇ ਹੱਥ ਪੈ ਗਈ, ਵਿਊ ਚੈੱਕ ਕਰੋ, ਵਿਊ ਚੈੱਕ ਕਰਾਉਣੇ ਤੁਹਾਨੂੰ ਅੱਜ।
ਉਹਦੇ ਉਹ ਇੱਕ ਯਾਰ ਚਲਾਨ ਦਿੱਤਾ।
ਸੋ ਗਾਇਸ, ਅਸੀਂ ਤੁਹਾਨੂੰ ਦੱਸਿਆ ਜੀ ਚੱਲੇ ਹਾਂ ਗਮਲੇ ਲੈਣ, ਤੇ ਮੀਂਹ ਹੋ ਗਿਆ ਜੀ ਤੇਜ਼ ਰਾਹ 'ਚ, ਤੇ ਇਹਦਾ ਕਰਕੇ ਹੁਣ ਇੱਥੇ ਕਾਰ ਕਾਰ ਵਾਸ਼ਿੰਗ ਵਾਲੀ ਸਾਨੂੰ ਸਰਵਿਸ ਸਟੇਸ਼ਨ ਤੇ ਖਲੋਤੇ ਆ। ਤੇ ਹਟਦਾ ਮੀਂਹ ਤੇ ਫੇਰ ਜਾਂਦੇ, ਕਿਉਂਕਿ ਇੱਥੇ ਪਹਿਲਾਂ ਮੋਟਰਸਾਈਕਲ ਤੋਂ ਹੁੰਦੇ ਰਹੇ, ਤਾਂ ਕਰਕੇ ਉਹ ਵੀਰ ਤੇ ਜਾਂਦਾ ਸੀ, ਤਾਂ ਖਲੋ ਗਏ ਇੱਥੇ। ਇੱਕ ਉੱਪਰ ਆ ਵੀ ਛੱਤ ਛੁੱਤ ਹੈਗੀ ਆ। ਜਾਂਦੇ ਬਾਅਦ ਮੀਂਹ ਹਟਦਾ, ਥੋੜਾ ਸਲੋ ਹੁੰਦਾ, ਤੇ ਇਹ ਇੱਕਦਮ ਹੀ ਆ ਗਿਆ ਮੀਂਹ। ਫਿਰ ਉਹਦੇ ਨਾਲ ਕੰਮ ਭਾਂਡੇ ਜਦੋਂ ਉਦਣ ਗਏ ਹਾਂ ਤਰਨ ਤਾਰਨ ਤੇ ਇੱਕਦਮ ਮੀਂਹ ਆ ਜਾਂਦਾ ਹੈ।
ਬਿਜਲੀ ਵੀ ਚਮਕੀ।
ਬਿਜਲੀ ਬਿਜਲੀ ਚਮਕ ਰਹੀ ਹੈ ਜਾਂ ਤੇ ਉਹ ਬਿਜਲੀ ਚਮਕਣ ਦੀ, ਇਧਰੋਂ ਹਿੰਦੀ ਬੋਲੀ ਜਾਂਦਾ। ਇੱਥੇ ਇੰਦਰ ਖਲੋਤਾ।
ਉਹ ਜਿਹੜੀ ਆਂਟੀ ਹੁਣ ਉਹਨੂੰ
ਰੋਡ ਚੱਲਣ ਡਿਆ ਪੂਰਾ।
ਭੂਆ ਤੇ ਫੇਰ ਆਉਂਦੀ ਆਪਾਂ ਜਾਵਾਂਗੇ ਘਰ ਨੂੰ।
ਸੋ ਗਾਇਸ, ਚਲੋ ਚੱਲਦੇ ਹੁਣ ਆਪਾਂ ਤੇ ਘਰ ਨੂੰ ਨਹੀਂ, ਜਿਹੜਾ ਆਪਾਂ ਕੰਮ ਕਰਨਾ ਉਹ ਕਰਦੇ ਆ।
ਉਹ ਘਰ ਨੂੰ
ਇਧਰ ਧੁੱਪ ਜੀ ਲੱਗਣ ਨੂੰ ਫਿਰਨ ਡਈ, ਪਰ ਮੀਂਹ ਅਜੇ ਵੀ ਹੈਗਾ।
ਚਲਾ ਫਿਰ ਤੂੰ ਮੋਟਰਸਾਈਕਲ।
ਚੱਲ ਵੀ ਚੱਲ ਫਿਰ, ਮੈਂ ਚਲਾਉਂਦਾ ਮੋਟਰਸਾਈਕਲ।
ਨਹੀਂ ਬਹਿਣਾ
ਚੰਗਾ ਵੀਰ, ਧੰਨਵਾਦ। ਸੋ ਗਾਇਸ, ਤੁਹਾਨੂੰ ਦੱਸਿਆ ਗਮਲੇ ਲੈਣ ਆਏ ਹਾਂ ਆ ਨਰਸਰੀ ਵਿੱਚ ਤੇ ਆ ਗਏ। ਇਹ ਨਰਸਰੀ ਆ ਤੇ ਵੇਨੇ ਗਾੜੀ ਕੋ ਹੋਇਆ ਤੇ ਆਵਾਜ਼ ਵੂਜ ਮਾਰ ਕੇ ਵੇਨੇ, ਪੁੱਛਦੇ ਆ। इंडिया क्या बोल, अमेरिका क्या बोलता था था वे क्या हो तुम? अभी हम बता रहे हैं क्या है हम। <laughs> नर्सरी में तुरे फिर रहे हैं, क्या है हम पूछते हैं आगे जाके, शायद कोई मिल ही जाए तो लेते हैं, गमले लेते हैं। और एक आधा एक ना वो लेना है, प्लांट लेना है कि ये अगर पसंद आ गया तो, अगर रेट अच्छा हुआ तो ले लेंगे, नहीं तो फिर ਘਰ ਨੂੰ ਜਾਵਾਂਗੇ। ਹਿੰਦੀ ਬੋਲੀ ਜਾਣਾ ਮੈਂ ਗੁਰੂ, ਮੈਨੂੰ ਚੇਤਾ ਭੁੱਲ ਗਿਆ ਵੀ ਇਹ ਇੰਦਰ ਵਾਲੇ ਵਲੌਗ 'ਚ ਬੋਲਣੀ।
ਲਾ ਦੇ, ਇੱਥੇ ਰੱਖ ਦੇ ਨਾ।
ਸੋ ਗਾਇਸ, ਗਮਲੇ ਵੀ ਲੈ ਲਏ ਆ, ਵੇਖੋ ਦੋ, ਤੇ ਨਾਲ ਐਰਿਕਾ ਪਾਮ ਦਾ ਬੂਟਾ ਲੈ ਲਿਆ। ਵੀ ਮੇਰਾ ਸ਼ੌਂਕ ਹੀ ਸ਼ੁਰੂ ਦਾ ਐਰਿਕਾ ਪਾਮ ਲਾਉਣ ਦਾ, ਤੇ ਚੱਲ ਲੈ ਲਏ ਆਪਾਂ। ਅੱਗੇ ਵੀ ਮੈਂ ਇਸੇ ਨਰਸਰੀ ਤੋਂ ਆਉਂਦਾ ਤੇ ਅੱਜ ਫੇਰ ਇਸੇ ਨਰਸਰੀ ਤੇ ਆਇਆ, ਨਿਹਾਲ ਨਰਸਰੀ ਜਲੰਧਰ ਰੋਡ ਤੇ ਪੈਂਦੀ ਏ, ਹਵੇਲੀ ਦੇ ਲਾਗੇ।
ਹਾਂ, ਸੰਜੇ ਸੰਜੇ ਨਰਸਰੀ ਹੈ।
ਸੰਜੇ ਨਰਸਰੀ ਹੋ ਗਈ ਹੁਣ, पहले निहाल थी, आगे निहाल वाला बेच गया ना, संजय नर्सरी हो गई। तो पहले भी यहाँ पर ही आते हैं, खलो मैं ਚੁੱਕ ਲੈਂਦਾ, यहाँ पर ही आते थे, तो ਹੁਣ ਫੇਰ ਇੱਥੇ ਆ ਗਏ ਆ।
ਮੈਂ ਚਲਾਵਾਂ ਫਿਰ? ਚੱਲ ਚੁੱਕ ਲਾ।
ਫੇਰ ਆਇਆ ਕਰਾਂਗੇ, ਇੱਕ ਦੋ ਬੂਟੇ ਹੋਰ ਖੜਨੇ ਨੇ, ਮੀਂਹ ਮੂੰਹ ਹਟਦੇ ਤੇ ਫੇਰ ਖੜਾਂਗੇ। ਤੇ ਆਹ ਨਰਸਰੀ ਇੱਥੇ ਜਦੋਂ ਮਰਜ਼ੀ ਆ ਕੇ ਤੁਸੀਂ ਬੂਟੇ ਲੈ ਸਕਦੇ ਜੀ। ਦੇਖੋ ਵੇਖੋ ਕਿ ਧੁੱਪ ਲੱਗੀ ਤੂੰ। ਸੋ ਗਾਇਸ, ਘਰੇ ਤਾਂ ਆ ਗਏ ਆ ਤੇ ਗਮਲੇ ਵੀ ਲੈ ਆਂਦੇ, ਤੇ ਹੁਣ ਪੁੱਟੀਏ ਮਿੱਟੀ, ਮਿੱਟੀ ਪੁੱਟ ਕੇ ਵਿੱਚ ਲਾਈਏ ਆ ਬੂਟੇ ਜਿਹੜੇ ਲਾਉਣ ਵਾਲੇ ਆ। ਤੇ ਹੂੰ ਮਿੱਟੀ ਉਹ ਉਧਰੋਂ ਪੁੱਟ ਦਿੰਨੇ ਆ, ਉੱਥੇ ਪਾਉਣੀ ਆ ਆਪਾਂ ਬਾਅਦ ਚ ਵੀ, ਉੱਥੇ ਪੁੱਟ ਲੈਂਦੇ ਆ ਆਪਾਂ ਉੱਥੋਂ।
ਮਿੱਟੀ ਕਿੱਥੋਂ ਪੁੱਟਣੀ ਆ? ਮਿੱਟੀ ਕਿੱਥੋਂ ਪੁੱਟਣੀ? ਹਾਂ,
ਕਿਹੜੀ?
ਇੱਥੋਂ
ਚੱਲ ਇੱਥੋਂ ਪੁੱਟ ਲਈ, ਇਧਰ ਦਾ ਇੱਥੋਂ ਪੁੱਟ ਲੈਨੇ ਫਿਰ, ਇੱਥੋਂ ਰੜੀਆਂ ਦਾ ਪੁੱਟ ਲਓ, ਉਦਾਂ ਹੀ ਪਰੇ ਪੁੱਟਣੀ ਸੀ।
ਆਓ, ਇਹ ਤਾਂ ਨਵੀਂ ਪਈ।
ਚਲੋ ਪੁੱਟਦੇ ਮਿੱਟੀ ਤੇ ਫਿਰ ਲਾਈਏ ਗਮਲੇ ਅੱਜ। ਵੈਸੇ ਮੈਨੂੰ ਸ਼ੌਂਕ ਹੀ ਚੱਲ ਆਹ ਬੂਟੇ ਦਾ ਬੜਾ ਸ਼ੌਂਕ, ਬੜੇ ਚਿਰ ਦਾ ਆਖੀ ਮੇਰੀ ਆ ਬੂਟੇ ਲੈ ਜਾਂਦਾ ਅੱਜ। ਉਹ ਲੱਖ ਦਾ ਪੀਰ ਜੋ ਕਰਨ ਡਿਆ ਉਹ ਕਰਨ ਡਿਆ ਤੁਹਾਨੂੰ ਅੱਗੇ। ਸੋ ਗਾਇਸ, ਹੁਣ ਗਮਲੇ ਲੈ ਕੇ ਤੇ ਗਮਲੇ ਬੂਟੇ ਵੀ ਲਾ ਤੇ ਜਿਹੜੇ ਉੱਥੇ ਬੂਟੇ ਪਏ ਨਾ ਉਹ ਪਰੀ ਦੇ ਸਾਈਡ ਤੇ, ਹੁਣ ਉੱਥੇ ਮਿੱਟੀ ਮਿੱਟੀ ਪਾਉਣੀ, ਉਹ ਵੀ ਚੁੱਕ ਕੇ ਆ ਬੂਟੇ ਇੱਥੇ ਲੈ ਆਂਦੇ। ਇੱਕ ਆ ਵੀ, ਆ ਵੀ, ਆ ਵੀ, ਆ ਵੀ, ਤੇ ਆਹ ਦੇ ਹੁਣ ਲਾਏ ਨੇ ਇੱਕ ਐਰਿਕਾ ਪਾਮ ਦਾ ਤੇ ਜੈਡ ਪਲਾਂਟ ਉਹ ਚੋਂ ਪੁੱਟ, ਆਹ ਬੂਟੇ ਜੈਡ ਪਲਾਂਟ ਲੱਗਾ, ਇਹ ਚੋਂ ਪੁੱਟ ਕੇ ਵੱਖਰਾ ਕਰਤਾ, ਇਹਨੂੰ ਇੱਧਰ ਲਾਤਾ। ਸਦਾਬਹਾਰ ਦਾ ਬੂਟਾ ਉਹ ਚ ਲਾਤਾ, ਵਧੀਆ ਲੱਗਦੇ ਨਾ ਹੁਣ।
ਹਜੇ ਗਮਲੇ ਉਹਨਾਂ 'ਚ ਰਹਿ ਗਏ ਬਸ, ਇਹ ਗਮਲੇ ਨਾ ਥੱਲੇ ਸਾਫ਼ ਕਰਨ ਵਾਲਾ ਰਹਿ ਗਏ, ਮਿੱਟੀ ਜਿਹੀ ਲੱਗੀ ਨਾ ਜਿਹੜੀ ਆ ਜੰਮਿਆ ਤੇ ਜਾਲਾ ਆ। ਇਹ ਬੁਰਸ਼ ਬਰਸ਼ ਮਾਰ ਕੇ ਚੰਗੀ ਤਰ੍ਹਾਂ ਸਾਫ਼ ਕਰੂੰ ਇਹਨੂੰ ਮੈਂ, ਐ ਚੰਗੀ ਤਰ੍ਹਾਂ ਕਰਕੇ ਸਾਫ਼, ਫੇਰ ਇਹਨੂੰ ਮੈਂ ਵੇਖੀ ਹੋਰ ਵਧੀਆ ਲੱਗਣਗੇ। ਜਦੋਂ ਉਧਰ ਮਿੱਟੀ ਪੈ ਗਈ ਨਾ ਉਹ ਮਗਰਲੀ ਸਾਈਡ ਤੇ, ਉੱਥੇ ਵੀ ਉੱਥੇ ਰੱਖ ਦੇਣੇ ਚੁੱਕ ਕੇ ਤੇ ਜਾਂ ਉਧਰ ਰੱਖ ਦਾਂਗੇ ਕਿਤੇ।
ਨਹੀਂ, ਇਹ ਕੰਮ ਇੱਥੇ ਰਹਿੰਦੇ ਨੇ ਬੂਹੇ ਅੱਗੇ।
ਇੱਥੇ ਹੀ ਹੂੰ
ਵਧੀਆ ਲੱਗਣਗੇ ਨਾ, ਸੋਹਣੇ ਲੱਗਣਗੇ। ਉਹ ਤਾਂ ਹੋਰ ਲਿਆਵਾਂਗੇ ਕੋਈ ਤਰ੍ਹਾਂ ਲਾ ਲਾਂਗੇ ਇੱਧਰ, ਮਤਲਬ ਸਿਆਲ ਸਬਜ਼ੀ ਸੁਬਜ਼ੀ ਬੀਜ ਦਾਂਗੇ।
ਆਹੋ, ਇੱਥੇ ਰਹਿਣ ਦਾਂਗੇ ਇਹਨੂੰ ਇੱਦਾਂ।
ਇਹ ਇੱਥੇ ਰਹਿਣ ਦਾਂਗੇ, ਵਧੀਆ ਲੱਗਣਗੇ।
ਤੇ
ਤੇ ਆਪਣੇ ਕਿਹੜਾ ਗੱਡੀ ਲੱਗਣ ਦੀ ਅਜੇ ਨਾ, ਹੁਣ ਮੰਜੇ ਡਾਉਣੇ ਵਿਹੜੇ 'ਚ ਵੀ ਜਿਹੜਾ ਸੌਣਾ ਆ, ਹੁਣ ਤੇ ਮੌਸਮ ਚੇਂਜ ਹੋ ਗਿਆ।
ਅੱਜ ਦੇ ਆਹ ਗੱਡੀ ਆਊਗੀ ਜਦੋਂ ਚੁੱਕ ਕੇ ਪਰੇ ਕਰ ਦਾਂਗੇ, ਨਾ ਮੰਜੇ ਡਾਉਣੇ ਆ ਨਾ ਇੱਥੇ ਰਹਿਣਗੇ ਫਿਰ।
ਇੱਥੇ ਹੀ
ਇਹ ਸੋਹਣੇ ਲੱਗਣ ਦੇ ਨਾਲ ਵਿੱਚ ਇਹਦੇ ਕੈਮਰੇ 'ਚ ਆਵੇ, ਕੈਮਰੇ 'ਚ ਉਹ ਪਰੇ ਗੰਦ ਜਿਹਾ ਜਿਹੜਾ ਪਿਆ ਨਾ ਸਾਰਾ, ਟਾਹਣੀਆਂ ਟੂਣੀਆਂ ਜਿਹੜੀਆਂ ਮਿੱਟੀ ਪੈ ਗਈ, ਸਭ ਵਧੀਆ ਹੋ ਜਾਣਾ ਇਹ।
ਫਾਲਤੂ ਬੂਟੇ ਸਾਰੇ ਪੁੱਟ ਦੇਣੇ ਆ।
ਹੂੰ ਆਹ ਤੇ ਮੇਰਾ ਫੇਵਰੇਟ ਪਲਾਂਟ ਸੀ ਨਾ ਐਰਿਕਾ ਪਾਮ ਦਾ, ਤੇ ਅੱਜ ਲੈ ਹੀ ਜਾਂਦਾ ਆਖਰ ਆ ਹੀ ਗਿਆ ਘਰੇ। ਤੇ ਇੱਕ ਆ ਇਹ ਨਿਗਾਹ ਲਾਇਆ ਸੀ ਮੈਂ, ਉਹ ਕੱਢਾ ਹੋ ਗਿਆ। ਇਹ ਸ਼ੌਂਕ ਹੋਣਾ ਚਾਹੀਦਾ ਵਾ ਚੀਜ਼ਾਂ ਲਾਉਣ ਦਾ, ਤੁਸੀਂ ਵੀ ਲਾਓ ਘਰਾਂ 'ਚ, ਵਧੀਆ ਲੱਗਦਾ ਵਾ। ਜਿਹੜੇ ਨਹੀਂ ਲਾਉਂਦੇ ਉਹ ਲਾਓ, ਜਿੰਨਾ ਲਾਏ ਉਹ ਤਾਂ ਵਧੀਆ ਗੱਲ ਹੈ।
ਲਿਆ ਕੇ ਗਮਲੇ, ਜ਼ਿਆਦਾ ਖਰਚਾ ਨਹੀਂ ਹੁੰਦਾ, ਪੰਜਾਹ ਪੰਜਾਹ ਰੁਪਈਆਂ ਦਾ ਗਮਲਾ ਹੁੰਦਾ, ਸੱਠਾਂ ਸੱਠਾਂ ਦਾ ਹਨਾ।
ਹੂੰ ਹੁਣ ਉਹ
ਤੇ ਬਾਕੀ ਵਾਰੀ ਵਾਰੀ ਦੋ ਦੋ ਕਰਕੇ ਗਮਲੇ ਲਈ ਜਾਵੇ, ਹਰ ਮਹੀਨੇ ਦੋ ਲਾ ਲਏ ਤੇ ਅੱਠ ਦਸ ਗਮਲੇ ਹੋਣ ਨਾ ਬੂਹੇ 'ਚ ਪਏ ਵਧੀਆ ਲੱਗਦੇ।
ਹੁਣ ਮੈਂ ਕਿਹੜੇ ਇੱਕ ਵਾਰੀ ਲਿਆਂਦੇ ਆ, ਮੈਂ ਇੱਕ ਇੱਕ ਦੋ ਦੋ ਕਰਕੇ ਲਿਆਂਦੇ ਆ। ਤਿੰਨ ਗਮਲੇ ਉਹ ਪਰੇ ਪਏ, ਉਹ ਸਾਫ਼ ਕਰਨ ਵਾਲੇ ਬੂਟੇ ਲੱਗੇ ਉਹਨਾਂ 'ਚ, ਉਹ ਗਮਲੇ ਸਾਫ਼ ਕਰ, ਤਿੰਨ ਹੋਰ ਸੱਤ ਅੱਠ ਦਸ ਗਮਲੇ ਕਰ ਲਿਆ ਹੌਲੀ ਹੌਲੀ ਕਰਕੇ ਮੈਂ
ਹਲੇ ਚਾਰ ਹੋਰ ਲੈ ਕੇ ਆਉਣੇ, ਚਾਰ ਪੰਜ ਉਹ ਹੋਰ ਲੱਗਣ ਵਾਲੇ ਨਾ ਬੂਟੇ, ਇੱਕ ਮਨੀ ਪਲਾਂਟ ਲੱਗਣ ਵਾਲੀ ਆ।
ਚਾਰ ਪੰਜ। ਇੱਕ ਉਹ ਵੇਖੋ ਅਮਰੂਦ ਥੱਲੇ ਮਣੀ ਪਲਾਂਟ ਉੱਗੀ ਹੈ ਨਾ ਜਿਹੜੀ, ਉਹ ਇੱਧਰੋਂ ਪੁੱਟ ਕੇ ਸਾਰੀ ਇੱਕੇ ਥਾਂ ਕਰ ਦੇਣੀ ਹੈ। ਇੱਕ ਉਹ ਲਾਉਣ ਵਾਲੀ ਆ ਤੇ ਇੱਕ ਤੁਹਾਨੂੰ ਹੋਰ ਵਿਖਾਉਣਾ ਮੈਂ, ਇੱਕ ਆਹ ਸਨੇਕ ਪਲਾਂਟ ਆ, ਇਹਦਾ ਵੀ ਗਮਲਾ ਲਿਆਉਣ ਵਾਲਾ ਸਨੇਕ ਪਲਾਂਟ ਦਾ ਵੀ, ਇਹ ਵੀ ਇੱਕ ਲਾਉਣਾ। ਦੋ ਹੋ ਗਏ, ਦੋ ਹੋ ਗਏ।
ਉਹ ਚਾਰ ਗਮਲੇ ਲਿਆਵਾਂਗੇ, ਲੱਭ ਜਾਣਾ ਇੱਕ।
ਤੇ ਇੱਕ ਉਹ ਜਿਹੜਾ ਨਹੀਂ ਪਿਆ ਘਾਹ ਜਿਹਾ, ਨਾ ਤਾਂ ਪਤਾ ਨਹੀਂ ਫੁੱਲ ਲੱਗਦੇ ਆ, ਇਹ ਵੀ ਇੱਕ ਲਿਆਉਣ ਵਾਲਾ ਵਾ। ਤੇ ਇੱਕ ਇਹਦਾ ਤਿੰਨ ਗਮਲੇ, ਚੌਥਾ ਕਿਤੇ ਹੋਰ ਕੋਈ ਵੇਖ ਲਾਂਗੇ, ਬੂਟਾ ਲੈ ਆਵਾਂਗੇ ਉਸ ਨਾਲ ਹੀ ਇੱਕ ਅੱਧਾ ਲਾਉਣ ਨੂੰ।
ਇੱਕ ਦੂਜਾ ਲੈ ਕੇ ਆਉਣਾ ਉਹ ਇਹ ਨਹੀਂ ਕੜੀ ਪੱਤਾ ਹੁੰਦਾ ਜਿਹੜਾ, ਉਹ ਲਾਵਾਂਗੇ।
ਕੜੀ ਪੱਤਾ ਤੇ ਹੈਗਾ ਤੇ ਦੂਜਾ ਉਹ ਲਾਉਣੀ ਤੁਲਸੀ,
ਨਹੀਂ ਨਹੀਂ, ਉਹ ਵਧੀਆ ਹੁੰਦੇ ਤੁਲਸੀ ਲੇਕਾ ਬਹੁਤ ਲੈ ਕੇ ਆਉਣਾ।
ਤੁਲਸੀ ਕੇ ਵਿੱਚ।
ਇਹਦੇ ਲਈ ਗਮਲਾ ਵੱਡਾ ਲਿਆਉਣਾ ਪੈਣਾ ਵਾ, ਡੇਢ ਦੋ ਸੌ ਵਾਲਾ।
ਹਾਂ, ਗਮਲਾ ਵੱਡਾ ਲਾਵਾਂਗੇ। ਚਲੋ ਕੋਈ ਨਹੀਂ, ਜਿੱਦਾਂ ਜਿੱਦਾਂ ਮਹਾਰਾਜ ਕਰੀ ਜੂ ਕਿਰਪਾ ਲਈ ਜਾਵਾਂਗੇ।
ਪਾਣੀ ਪੀ ਲੱਗਣਾ, ਉਹ ਪਾਣੀ ਪਾਉਣ ਲੱਗਾ ਵਿੱਚ ਨਹੀਂ ਰਹਿੰਦਾ, ਇੰਨਾ ਮੀਂਹ ਪਿਆ।
ਸੋ ਗਾਇਸ, ਹਾਂ ਥੋੜਾ ਥੋੜਾ ਮੀਂਹ ਵਿੱਚ ਤੇ ਇੱਥੇ ਪੈ ਗਿਆ ਸੁੱਕੀ ਮਿੱਟੀ। ਸੋ ਗਾਇਸ, ਧੁੱਪ ਲੱਗ ਗਈ ਆ ਹੁਣ ਫੇਰ, ਤੇ ਮੇਰਾ ਤਾਂ ਮੱਗ ਇੱਕ ਇੱਕ ਮੱਗ ਜ਼ਿਆਦਾ ਨਹੀਂ, ਇੱਕ ਇੱਕ ਮੱਗ ਪਾਣੀ ਦਾ ਪਾ ਦਈਏ ਜਿਹੜਾ ਆਪਾਂ ਰੁੱਖ ਉਹ ਲਾਏ ਸੀ ਦਰਖਤ ਲੈ ਕੇ, ਤੇ ਥੋੜਾ ਥੋੜਾ ਪਾਣੀ ਪਾ ਹੀ ਦਈਏ, ਇੱਕ ਇੱਕ ਮੱਗ ਪਾ ਦਿੰਨੇ ਆ, ਜ਼ਿਆਦਾ ਨਹੀਂ ਪਾਉਣਾ। ਉਹ ਤਾਂ ਮੀਂਹ ਪੈਣ ਡਿਆ ਸੀ, ਪਾਉਣਾ ਨਹੀਂ ਚਾਹੀਦਾ, ਪਰ ਮੈਂ ਕਿਹਾ ਚੱਲ ਇੱਕ ਇੱਕ ਮੱਗ ਨਾਲ ਕੁਛ ਨਹੀਂ ਹੋ ਚੱਲਿਆ। ਸੋ ਗਾਇਸ, ਨਹਾ ਨੂੰ ਗਏ, ਰੈਡੀ ਤੇ ਹੋ ਗਏ ਆ। ਰੈਡੀ ਕਿਉਂ ਹੋਣਾ ਵਾ, ਕੱਪੜੇ ਉਹੀ ਹੁੰਦੇ ਸਾਡੇ ਵੀ, ਫਰੈਸ਼ ਫਰੁਸ਼ ਹੋ ਲਿਆ ਵਾ।
ਕੱਢੀ
ਤੇ ਹੁਣ ਗੜੀ ਤੁਰਦੇ ਫਿਰਦੇ, ਨਾਲੇ ਬਾਹਰ ਥੋੜਾ ਬਹੁਤ ਵਲੌਗ ਬਣਾਉਂਦੇ ਆ, ਕੰਟੀਨਿਊ ਕਰਦੇ ਆ।
ਉਹ ਧੌਲੇ ਵੇਖੋ ਕਿੰਨੇ ਆਏ ਵੇ।
ਕਿ ਆਸ ਤਾਂ ਹੈਗੀ ਆ ਨੂੰ, ਕਿਉਂ ਬਈ ਹੈਗੀ ਆਸ?
ਹਾਂ ਚੱਲਾਂ, ਹਾਂ ਚੱਲਾਂਗੇ, ਚੱਲ ਕੇ ਵਿਖਾਵਾਂਗੇ। ਆਸ ਨਹੀਂ ਚੱਲਣਾ ਆ, ਇੱਕ ਹੁੰਦੀ ਆਸ ਵੀ ਹਾਂ ਚੱਲਾਂਗੇ। ਸਾਨੂੰ ਆਸ ਤੋਂ ਇਲਾਵਾ ਉਦਾਂ ਹੀ ਪਤਾ ਵੀ ਚੱਲਣਾ ਹੀ ਚੱਲਣਾ ਏ।
ਹਾਂ, ਹੁਣ ਚੱਲਣਾ ਹੀ ਚੱਲਣਾ ਵਾ, ਮਹਾਰਾਜ ਕਰੇ ਕਿਰਪਾ ਲੱਖ ਦਾ ਪੀਰ। ਹਾਂ
ਬਈ ਫੇਰ ਅਸੀਂ ਇਹਦੇ ਲਈ ਸ਼ੁਰੂਆਤ ਕੀਤੀ ਆ।
ਅਸੀਂ ਤਾਂ ਮਾਰਕੀਟ 'ਚ ਉਤਰੇ ਹੀ ਹਲੇ ਦੁਕਾਨ ਹੀ ਖੋਲ ਕੇ ਲਾਈ ਹੈ ਤੇ ਉਹਨਾਂ ਨੇ ਸ਼ੋਰੂਮ ਖੋਲੇ, ਅਸੀਂ ਤੇ ਹਲੇ ਮੰਜੇ ਤੇ ਸਾਰਾ ਕੁਝ ਲਾਇਆ।
ਸਹੀ ਗੱਲ। ਹਜੇ ਤਾਂ ਹਜੇ ਤਾਂ ਅਜੇ ਅਜੇ ਤਾਂ ਗਾਹਕੀ ਵੀ ਨਹੀਂ ਪਈ ਸਾਡੀ ਕੋਈ।
ਉਹ ਉਹ ਤੇ ਸ਼ੋਰੂਮਾਂ 'ਚ ਬੈਠੇ ਆ, ਅਸੀਂ ਤੇ ਹਲੇ ਮੰਜੇ ਤੇ ਸਾਰਾ ਕੁਝ ਲਾਇਆ।
ਹਾਂ, ਨਹੀਂ ਵਧੀਆ। ਮੈਂ ਕਹਾਂਗਾ ਇਹਨੂੰ ਇੰਸਪੀਰੇਸ਼ਨ ਮਿਲੀ ਸੌਰਵ ਜੋਸ਼ੀ, ਮਤਲਬ ਵਲੌਗ ਬਣਾਉਣ ਲਈ ਸੌਰਵ ਜੋਸ਼ੀ ਵੱਲ ਵੇਖ ਕੇ। ਅਸੀਂ ਸੌਰਵ ਜੋਸ਼ੀ ਨੂੰ ਹੀ ਆਪਣਾ ਇੰਸਪੀਰੇਸ਼ਨ ਮੰਨਦੇ ਆ।
ਹੋਰ ਬੜੇ ਜਾਣੇ ਬਣਾਉਂਦੇ, ਪਰ ਉਹ ਵਧੀਆ ਲੱਗਾ ਬੰਦਾ
ਹਾਂ, ਸੌਰਵ ਜੋਸ਼ੀ ਨੂੰ ਇੰਸਪੀਰੇਸ਼ਨ ਮੰਨਦੇ ਆ ਵਲੌਗਿੰਗ ਦੇ ਵਿੱਚ। ਇਦਾਂ ਅਮਿਤ ਹੋਣੀ ਵਧੀਆ ਬੰਦੇ ਆ, ਦੂਜੇ ਦਿਲਰਾਜ ਭਾਈ ਹੋਣੀ ਵੀ।
ਅੱਜ ਉਹ ਟਾਈਮ ਤੇ। ਪਤਾ ਕੀ ਕੰਪੈਰੀਜ਼ਨ ਆ ਇਹਦੇ, ਜਿੱਦਾਂ ਉਹ ਵੱਡੇ ਤਰ੍ਹਾਂ ਨਹੀਂ ਬੁਰਜ ਖਲੀਫਾ ਦੀ ਦੁਕਾਨ ਲਾਗੇ ਬੈਠਾ, ਉਹਦੀ ਸ਼ੋਰੂਮ ਉਹਦੀ ਹੀ ਸਮਝ ਲਾ ਤੂੰ, ਤੇ ਅਸੀਂ ਹਲੇ ਜਿਸ ਤਰ੍ਹਾਂ ਆ ਮੇਲੇ 'ਚ ਨਹੀਂ ਸਟਾਲ ਲਾਇਆ ਹੁੰਦਾ ਕਿਸੇ ਨੇ, ਇਦਾਂ ਉਹਦੇ ਕੰਪੈਰੀਜ਼ਨ 'ਚ।
ਹਾਂ, ਉਹ ਬੁਰਜ ਖਲੀਫਾ 'ਚ ਬੈਠਾ ਤੇ ਅਸੀਂ ਇਹਦੇ ਸਾਡਾ ਵਾਲੇ ਉਹ ਕੰਮ ਆ, ਕੋਈ ਗੱਲ ਨਹੀਂ।
ਬਾਕੀ ਹੌਲੀ ਹੌਲੀ ਅੱਗੇ ਅਸੀਂ ਵੀ ਦੁਕਾਨ ਪਾ ਕੇ ਸ਼ੋਰੂਮ ਕਰ ਲਾਂਗੇ।
ਹਾਂ, ਤੇ ਆਹ ਹੁਸਨਪ੍ਰੀਤ ਗਿਆ ਸੀ ਕੈਮਰਾ ਵੇਖਣ ਵੀ ਕੈਮਰਾ ਸਹੀ ਚੱਲਣ ਡਿਆ ਵਾ।
ਉਹ ਇਹ ਚੀਜ਼ ਆ। ਬਾਕੀ ਦਿਲ ਤੇ ਕੋਈ ਗੱਲ ਨਹੀਂ ਲਾਉਣੀ, ਮਜ਼ਾਕ ਸਾਡਾ ਚੱਲਦਾ ਰਹਿੰਦਾ।
ਮਜ਼ਾਕ ਕਰਨੇ ਅਸੀਂ ਤੇ ਭਲਾ। ਤੈਨੂੰ ਮੈਂ ਉਧਰ ਪਿਛਲੇ ਵਲੌਗਾਂ 'ਚ ਵੀ ਇਹੀ ਗੱਲ ਕਹੀ ਸੀ ਵੀ ਸਿੱਧੂ ਮੂਸੇਵਾਲਾ ਤੇ ਸੌਰਵ ਜੋਸ਼ੀ, ਇਹ ਦੋ ਬੰਦੇ ਜਿਨ੍ਹਾਂ ਨੇ ਇੰਸਪੀਰੇਸ਼ਨ ਮੰਨਦੇ ਅਸੀਂ ਆਪਦੀ ਲਾਈਫ ਦੇ ਵਿੱਚ, ਦੋਵਾਂ ਜੀ ਦੋਵਾਂ ਜਣਿਆਂ ਨੂੰ।
ਹਾਂ, ਤਾਂ ਇੰਸਪੀਰੇਸ਼ਨ ਕੋਈ ਛੋਟਾ ਵੱਡਾ ਨਹੀਂ ਹੁੰਦਾ, ਚਲੋ ਮੇਰੇ ਤੋਂ ਤੇ ਉਹ ਉਮਰ 'ਚ ਵੱਡਾ ਹੀ ਆ ਨਾ ਹੋਰ, ਤੇ ਚਲੋ ਇਹਨਾਂ ਤੋਂ ਭਾਵੇਂ ਛੋਟਾ ਹੋਵੇ, ਪਰ ਗੱਲ ਇਹ ਆ ਵੀ ਜਿਹਦੇ ਤੋਂ ਕੋਈ ਚੀਜ਼ ਸਿੱਖਣ ਨੂੰ ਮਿਲ ਜੇ ਨਾ, ਸਿੱਖ ਲੈਣੀ ਚਾਹੀਦੀ ਆ।
ਹਾਂ ਹਾਂ, ਤੇ ਮੇਰੇ ਤੋਂ ਉਮਰ 'ਚ ਛੋਟੇ ਆ, ਇੱਕ ਦੋ ਸਾਲ ਹੀ ਛੋਟਾ ਵਾ। ਹਾਂ ਹਾਂ, ਉਹ ਉਹ ਸਾਡੇ ਟੈਲੈਂਟ ਵਿੱਚ, ਐਕਸਪੀਰੀਅੰਸ ਵਿੱਚ ਵੱਡਾ ਵਾ।
ਹਾਂ, ਸਿੱਖ ਲੈਣੀ ਚਾਹੀਦੀ ਹੈ,
ਹਾਂ, ਐਕਸਪੀਰੀਅੰਸ ਵਿੱਚ ਵੱਡਾ ਵਾ ਸੌਰਵ ਜੋਸ਼ੀ, ਤੇ
ਤੂੰ ਵੀ ਸਿੱਖ ਲਾ ਕੋ।
ਸਿੱਖ ਲੈਣੀ ਚਾਹੀਦੀ ਆ।
ਉਹਨੂੰ ਅਸੀਂ ਤਾਂ ਇੰਸਪੀਰੇਸ਼ਨ ਮੰਨਦੇ ਆ ਇਹਦੀ।
ਜਿਹੜੇ ਬੰਦੇ ਤੋਂ ਚੀਜ਼ ਸਿੱਖੀ ਜਾਵੇ ਨਾ, ਹਾਂ, ਸਿੱਖਣ ਲਈ ਚੀਜ਼ ਮਿਲੇ, ਸਿੱਖ ਲੈਣੀ ਚਾਹੀਦੀ ਹੈ, ਠੀਕ ਹੈ।
ਸਿੱਖਣ ਨੂੰ ਮਿਲੇ। ਹਾਂ,
ਕੰਮ ਕਿਤੇ ਨਾ ਕਿਤੇ ਉਹ ਚੀਜ਼ ਆ ਜਾਂਦੀ।
ਹੁਣ ਇਹਦੇ ਕੋਲ ਚੀਜ਼ਾਂ ਸਿੱਖਣ ਨੂੰ ਮਿਲੀਆਂ ਵੀ ਕੈਮਰਾ ਧਿਆਨ ਨਾਲ ਫੜਿਆ ਕਰੋ, ਤੇ ਕੈਮਰਾ ਧਿਆਨ ਨਾਲ ਫੜਿਆ ਜਿੱਥੇ ਰੱਖਿਆ। ਠੀਕ ਆ, ਕੋਈ ਨਹੀਂ, ਮਿਲਦੇ ਤੁਹਾਨੂੰ ਥੋੜੇ ਟਾਈਮ।
ਆ ਵੇ ਮਾਂ ਠੀਕ ਬਖਾ ਉਹਨੂੰ ਵੀ ਗਾਂ ਕੱਢੀ ਹੋਵੇ।
ਸੋ ਗਾਇਸ,
ਮਾਂ ਤੂੰ ਵੇਖਿਆ ਕੀ
ਹੁਣੇ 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 ਇੰਨੀ ਬੋ ਆਈ ਐ ਇਹਦੇ ਕੋਲੋਂ, ਕੋਈ ਹਿਸਾਬ ਨਹੀਂ।
ਉਹ ਜਾ ਓਏ।
ਨਹੀਂ ਨਹੀਂ, ਇਹਦੇ ਕੋਲੋਂ ਨਹੀਂ ਆਈ, ਉਹ ਵੱਡੇ ਰੋੜਿਓਂ ਆਈ ਆ। ਤੇ ਉਹ ਅਚਾਨਕ ਹੀ ਗੱਲ ਨਿਕਲੀ, ਮੈਂ ਉਸਨੇ ਇੰਨੀ ਬੋਤਲ ਉਰੇ ਅੱਜ ਚੱਲਿਆ ਵਾਂ।
ਹਵਾ ਦਾ ਨਹੀਂ ਹੁਣ ਨਹੀਂ ਆਉਂਦੀ
ਨਹੀਂ, ਮੈਂ ਮਿਲਦਾ ਯਾਰ, ਤਰਪਾਲ ਪਾ ਲਈਏ
ਕਿੱਥੇ,
ਮਕਾਨ ਆਪਣੇ ਦੇ, ਮਕਾਨ ਜਿਹੜਾ ਬਣ ਡਿਆ ਨਵਾਂ।
ਉਹ ਮੀਂਹ ਦਾ ਮੌਸਮ ਜਿਹਾ
ਨਹੀਂ ਨਹੀਂ, ਉਹ ਤਰਪਾਲ ਪਾਉਣੀ ਤੇ ਬਾਰਿਸ਼ ਦਾ ਕਰਕੇ ਨਾ, ਤਾਂ ਕਰਕੇ ਚੱਲਿਆ। ਚੱਲਿਆ ਫਿਰ ਤੂੰ? ਚੱਲੀਏ ਆਪਾਂ ਵੀ ਗਏ।
ਜੋਨੀ ਆ, ਇੱਕ ਨਾ ਇੱਕ ਦਿਨ ਕੋਠੀ ਵੱਡੀ ਪਾਵਾਂਗੇ।
ਤਰਪਾਲ ਨਹੀਂ, ਲੈਂਟਰ ਹੀ ਪਊਗਾ। ਹਾਂ, ਕੋਈ ਨਹੀਂ, ਚੱਲੀਏ ਆਪਾਂ ਯਾਰ, ਘਰੇ ਜਾਂਦੇ ਹੁਣ।
ਫਿਰ ਤੇ ਇਦਾਂ ਤੇਰਾ ਲੈਂਟਰ ਪਿਆ, ਉਦੋਂ ਹੀ ਆਪਾਂ ਵਲੌਗ ਬਣਾਵਾਂਗੇ ਉਹ ਹੁਸਨ ਦੀ ਨਾ।
ਜਿੱਦਾਂ ਜਿੱਦਾਂ ਸੱਭੇ ਹਰੀ ਆਏ ਸੀ ਨਾ ਹੁਸਨ, ਉਹਦਾ ਤੇਰੀ ਵਾਰੀ ਆਉਣਾ ਲੋਕਾਂ ਨੇ ਕਿ ਅੱਜ ਹੁਸਨ ਦਾ ਲੈਂਟਰ ਪੈਣ ਡਿਆ ਵਾ।
ਹੂੰ
ਕਿੱਥੇ ਪੈਣ ਡਿਆ ਵਾ? ਇੱਥੇ ਬਾਹਰ ਪੈਲੀ ਜਿਹੇ ਥਾਂ ਲਿਆ ਜਿਹੜਾ ਤੁਸੀਂ।
ਹੂੰ
ਹਾਂ, ਤੇ ਫਿਰ ਉਦੋਂ ਫਿਰ ਬੰਨੇਗਾ ਲੱਡੂ ਲੁੱਡੂ ਚੰਗੀ ਤਰ੍ਹਾਂ
ਮੈਂ ਨਾ ਪੂਰੇ ਤੇ
ਲੱਡੂ ਮੈਂ ਵੰਡੂੰਗਾ ਉਦੋਂ
ਵੰਡਾਂਗੇ, ਰਲ ਕੇ ਵੰਡਾਂਗੇ।
ਜੇ ਸਹੀ ਚੱਲਦਾ ਤੇ
ਜੇ ਸਾਡੇ ਨਾਲ ਸਹੀ ਚੱਲਿਆ ਫੇਰ, ਜੇ ਫੇਰ ਪੁੱਠਾ ਹੋ ਗਿਆ ਅੱਗੇ ਵਾਂਗੂ ਫੇਰ ਨਹੀਂ, ਫੇਰ ਤੇ ਫੇਰ ਵੰਡਾਂਗੇ ਯਾਰ, ਖੁਸ਼ੀ ਤੇ ਹੋਊਗੀ।
ਨਹੀਂ ਸਹੀ ਚੱਲਣ ਹੀ ਡਏ ਆ ਯਾਰ। ਪਤਾ ਕੀ ਚੱਕਰ ਆ?
ਖੁਸ਼ੀ ਹੁੰਦੀ ਸਾਨੂੰ, ਇਹਦੇ ਨਾਲੋਂ ਜ਼ਿਆਦਾ ਹੋਊਗੀ ਸਾਨੂੰ।
ਨਹੀਂ ਨਹੀਂ, ਪਤਾ ਕੀ ਚੱਕਰ ਆ, ਮੰਨ ਕੇ ਚਲੋ ਇਹ ਪੁੱਠਾ ਨਹੀਂ ਹੋਇਆ, ਮਤਲਬ ਕਿਸੇ ਵੇਲੇ ਬੰਦਾ ਤੁਹਾਨੂੰ ਪਤਾ ਕਿਤੇ ਟਾਈਮ ਨਹੀਂ ਲੱਗਦਾ, ਅਲੱਗ ਹੋ ਜਾਂਦਾ ਬੰਦਾ।
ਅਸੀਂ ਕਦੀ ਕਹਿ ਮਾੜਾ ਨਹੀਂ ਹੋਇਆ ਭਰਾਵਾ।
ਉਹ ਅਲੱਗ ਨਹੀਂ ਵੀ ਜਿੱਦਾਂ ਮੰਨ ਲਾ ਵੀ
ਬੋ ਫੇਰ ਬੜੀ ਆਉਂਦੀ ਯਾਰ।
ਮੇਰੇ ਤਾਂ ਨਹੀਂ ਆਉਂਦੀ।
ਸੱਚੀ ਬੜੀ ਆਉਂਦੀ ਯਾਰ ਗੁਰੂਆ।
ਉਹ ਯਾਰ ਉਧਰੋਂ ਆਉਂਦੀ, ਚੱਲ ਯਾਰ ਚੱਲੀ।
ਚਲੋ ਕੋਈ ਨਹੀਂ।
ਕੋਈ ਨਹੀਂ ਕਰਦੇ।
ਚਲਾ ਗਿਆ ਚਾਂਦ ਕਹਾਂ ਆਸਮਾਂ ਕੋ ਸੋਰ ਕੇ।
ਇੱਕ ਫਿਲਮ ਵੀ ਅੱਧ ਚ।
ਸੋ ਹੇ ਗਾਇਸ, ਤੇ ਰੋਟੀ ਰਾਟੀ ਖਾ ਲਈ ਆ ਤੇ ਬਾਹਰੋਂ ਤੁਰ ਫਿਰ ਆ ਗਏ ਆ। ਰੋਜ਼ ਰੋਜ਼ ਇੱਕੋ ਚੀਜ਼ ਥੋੜਾ ਵਿਖਾਈ ਜਾਣੀ ਤੁਰਨ ਫਿਰਨ ਹਨਾ। ਤੇ ਜਿਵੇਂ ਅੱਜ ਲਾਇਆ ਬੂਟੇ ਲਾਏ ਨਵੇਂ ਤੇ ਗਮਲੇ ਲਿਆਂਦੇ। ਬਾਕੀ ਇਹੋ ਕੋਈ ਅੱਜ ਦੇ ਵਲੌਗ ਵਿੱਚ। ਤੇ ਜੇ ਤੁਹਾਨੂੰ ਅੱਜ ਦਾ ਵਲੌਗ ਚੰਗਾ ਲੱਗਾ ਹੋਵੇ, ਲਾਈਕ ਕਰ ਦਿਓ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ ਤੁਹਾਨੂੰ ਨਵੇਂ ਇੱਕ ਵਲੌਗ ਦੇ ਵਿੱਚ, ਉਨੇ ਦੇਰ ਲਈ ਬਾਏ ਬਾਏ।